ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਛੋਟਾ ਵੀਰ ਪੱਟੀ ਸਹਿਣੇ ਵਾਲੀਆ ਤੁਹਾਡੇ ਆਪਣੇ Majhel TV ਚੈਨਲ ਰਾਹੀਂ ਆਪ ਜੀ ਨਾਲ ਇੱਕ ਜਾਣਕਾਰੀ ਸਾਂਝੀ ਕਰ ਰਿਹਾ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਨੈਸ਼ਨਲ ਫੁੱਟਬਾਲ ਚੈਂਪੀਅਨਸ਼ਿਪ ਹੋ ਰਹੀ ਹੈ, ਜੋ ਕਿ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਬੈਨਰ ਹੇਠ ਅਤੇ ਜਨਰਲ ਸੈਕਟਰੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਵਿਜੇਵਾਲੀ ਜੀ, ਜੁਆਇੰਟ ਸੈਕਟਰੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਹੀ ਹੈ, ਜਿਸ ਵਿੱਚ ਦਿੱਲੀ, ਤੇਲੰਗਾਨਾ, ਗੋਆ, ਪੰਜਾਬ, ਵੈਸਟ ਬੰਗਾਲ, ਕੇਰਲਾ, ਮੇਘਾਲਿਆ, ਤਾਮਿਲਨਾਡੂ, ਉੜੀਸਾ, ਝਾਰਖੰਡ, ਮਨੀਪੁਰ ਅਤੇ ਕਰਨਾਟਕਾ ਸਮੇਤ ਚੰਡੀਗੜ੍ਹ, ਛੱਤੀਸਗੜ੍ਹ, ਮਹਾਰਾਸ਼ਟਰ, ਮਿਜ਼ੋਰਮ ਦੇ ਖਿਡਾਰੀ ਆਪੋ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਹਨ। ਇਸ ਨੈਸ਼ਨਲ ਫੁੱਟਬਾਲ ਚੈਂਪੀਅਨਸ਼ਿਪ ਦੇ ਦੋ ਜਗ੍ਹਾ ਮੈਚ ਹੋ ਰਹੇ ਹਨ, ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਇੱਕ ਮਜੀਠੇ ਤੋਂ ਹੀ ਕੁਝ ਦੂਰੀ ਤੇ ਪਿੰਡ ਹੈ ਕੋਟਲਾ ਸੁਲਤਾਨ ਸਿੰਘ, ਉਸ ਪਿੰਡ ਦੀ ਗਰਾਊਂਡ ਦੇ ਵਿੱਚ ਕਰਵਾਏ ਜਾ ਰਹੇ ਹਨ ਤੇ ਤੀਹ ਤਰੀਕ ਨੂੰ ਜਿਹੜਾ ਫਾਈਨਲ ਮੁਕਾਬਲਾ ਉਹ ਕੋਟਲਾ ਸੁਲਤਾਨ ਸਿੰਘ ਵਿੱਚ ਹੋਵੇਗਾ। ਸੋ ਸਾਰੇ ਹੀ ਫੁੱਟਬਾਲ ਖੇਡ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ, ਕੋਟਲਾ ਸੁਲਤਾਨ ਸਿੰਘ ਵਿੱਚ ਤੀਹ ਤਰੀਕ ਨੂੰ ਫਾਈਨਲ ਮੁਕਾਬਲਾ ਕਰਵਾਇਆ ਜਾ ਰਿਹਾ, ਸਾਰੇ ਜ਼ਰੂਰ ਹੁੰਮ ਹੁਮਾ ਕੇ ਪੁੱਜੋ ਔਰ ਫੁੱਟਬਾਲ ਦਾ ਆਨੰਦ ਮਾਣੋ। ਸੋ ਹੋਰ ਖੇਡਾਂ ਨਾਲ ਜਾਣਕਾਰੀ ਅਸੀਂ ਤੁਹਾਡੇ ਆਪਣੇ YouTube channel Majhel T V ਰਾਹੀਂ ਆਪ ਜੀ ਨਾਲ ਸਾਂਝੀ ਕਰਦੇ ਰਹਾਂਗੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਸੋ ਸਤਿ ਸ਼੍ਰੀ ਅਕਾਲ।
ਦੋਸਤੋ, ਤੀਹ ਤਰੀਕ ਨੂੰ ਫਾਈਨਲ ਹੋਣੇ ਆ, ਇਸ ਕਰਕੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੀਹ ਤਰੀਕ ਵਾਲੇ ਦਿਨ ਹੁੰਮ ਹੁਮਾ ਕੇ ਕੋਟਲੇ ਸੁਲਤਾਨ ਸਿੰਘ ਵਿਖੇ ਜ਼ਰੂਰ ਪਹੁੰਚਿਓ, ਕਿਉਂਕਿ ਪੂਰੇ ਇੰਡੀਆ ਦੀਆਂ ਟੀਮਾਂ ਉੱਥੇ ਖੇਡ ਰਹੀਆਂ ਨੇ, ਤੁਹਾਡਾ ਆਉਣਾ ਜ਼ਰੂਰੀ ਹੈ।